The Fruit and Vegetable Merchant Union ਦੇ ਪਿਛਲੇ ਦਿਨੀਂ ਹੋਈ ਚੋਣ ਦੇ ਵਿੱਚ ਜਿੱਤ ਪ੍ਰਾਪਤ ਕਰ ਦੁਬਾਰਾ ਤੋਂ ਪ੍ਰਧਾਨ ਬਣੇ ਚਰਨਜੀਤ ਸਿੰਘ ਬਤਰਾ ਨੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨਾਲ ਮੁਲਾਕਾਤ ਕੀਤੀ। ਇਸ ਮੌਕੇ ਸ਼੍ਰੀ ਸੋਨੀ ਨੇ ਉਹਨਾਂ ਨੂੰ ਵਧਾਈ ਦਿੱਤੀ ਅਤੇ ਮੰਡੀ ਦੀ ਬਿਹਤਰੀ ਲਈ ਹੋਰ ਕੰਮ ਕਰਨ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ। ਇਸ ਮੌਕੇ ਯੂਨੀਅਨ ਦੇ ਜਨਰਲ ਸਕੱਤਰ ਜਤਿੰਦਰ ਖੁਰਾਨਾ, ਲਵਲੀ ਅਰੋੜਾ ਅਤੇ ਹੋਰ ਮੈਂਬਰ ਵੀ ਮੌਜੂਦ ਸਨ।
ਅੱਜ ਬਤਰਾ ਜੀ ਫਰੂਟ ਐਂਡ ਵੈਜੀਟੇਬਲ ਮੰਡੀ ਦੇ ਪ੍ਰਧਾਨ ਬਣੇ ਨੇ। ਇਹਨਾਂ ਦੀ ਸਾਰੀ ਟੀਮ, ਜਨਰਲ ਸੈਕਟਰੀ ਵੀ ਇਹਨਾਂ ਦੇ ਜਿੱਤੇ ਨੇ ਤੁਹਾਡੇ ਦੇ ਗਰੁੱਪ ਦੇ, ਹੋਰ ਵੀ ਜਿਹੜੇ ਮੈਂਬਰ ਨੇ ਇਹਨਾਂ ਦੇ ਗਰੁੱਪ ਦੇ ਜਿੱਤੇ ਨੇ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਗੇ ਵੀ ਇਹਨਾਂ ਨੇ ਬੜੀ ਸੇਵਾ ਕੀਤੀ ਹੈ ਮੰਡੀ ਦੀ ਸਾਰੀ ਟੀਮ ਨੇ, ਹੁਣ ਵੀ ਇਹਨਾਂ ਨੇ ਸੇਵਾ ਹੀ ਕਰਨੀ ਆ। ਸੋ ਬੜਾ ਵੱਡਾ ਕੰਪੀਟੀਸ਼ਨ ਸੀਗਾ, ਪੋਲੀਟੀਕਲ ਪਾਰਟੀਆਂ ਵੀ ਇਹਦੇ ਇਨਵੋਲਵ ਰਹੀਆਂ, ਖਾਸ ਕਰਕੇ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ ਐਮਐਲਏ, ਕਿਉਂਕਿ ਇਹਨਾਂ ਦੇ ਹਲਕੇ 'ਚ ਪੈਂਦੀ ਹੈ ਮੰਡੀ, ਸੋ ਉਹ ਵੀ ਦੂਸਰੇ ਬੰਨੇ ਉਹਨਾਂ ਵੀ ਬੜਾ ਜ਼ੋਰ ਲਾਇਆ, ਪਰ ਬਤਰਾ ਜੀ ਦੇ ਕੰਮਾਂ ਨੂੰ, ਇਹਨਾਂ ਦੀ ਟੀਮ ਦੇ ਕੰਮਾਂ ਨੂੰ ਸਾਰਿਆਂ ਨੇ ਵੋਟਾਂ ਪਾਈਆਂ ਨੇ। ਇਹਨਾਂ ਨੂੰ ਪ੍ਰਧਾਨ ਜਿਹੜਾ ਇਲੈਕਟ ਕੀਤਾ, ਸਾਰੀ ਟੀਮ ਹੀ ਇਹਨਾਂ ਦੀ ਬਣੀ ਆ। ਸੋ ਮੈਂ ਇਹਨਾਂ ਨੂੰ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ।